ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਪੂਰੀ ਤਰ੍ਹਾਂ ਸ਼ੁਰੂ ਹੋ ਚੁੱਕਾ ਹੈ। ਹਰ ਇੱਕ ਪਾਰਟੀ ਦੇ ਸਿਆਸੀ ਆਗੂ ਚੋਣ ਪ੍ਰਚਾਰ ਲਈ ਮੈਦਾਨ ਵਿੱਚ ਡਟ ਚੁੱਕੇ ਹਨ। ਹਲਕਾ ਉੜਮੁੜ ਤੋਂ ਉਮੀਦਵਾਰ ਜਸਵੀਰ ਸਿੰਘ ਰਾਜਾ ਦੇ ਚੋਣ ਪ੍ਰਚਾਰ ਲਈ ਸੱਤ ਸਮੁੰਦਰੋਂ ਪਾਰ ਕੈਨੇਡਾ ਦੀ ਧਰਤੀ ਤੋਂ ਸਾਡੇ ਨਾਲ ਪਹੁੰਚੇ ਹਨ ਸ੍ਰੀ ਜਸਵੀਰ ਸਿੰਘ ਸੰਧੂ ਜੀ। ਦੁਆਬਾ ਐਕਸਪ੍ਰੈਸ ਦੇ ਸਟੂਡੀਓ ਵਿੱਚ ਪਹੁੰਚਣ ਤੇ ਅਸੀਂ ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ।
ਧੰਨਵਾਦ ਜੀ। ਮੇਰੇ ਵੱਲੋਂ ਵੀ ਦੁਆਬਾ ਐਕਸਪ੍ਰੈਸ ਦੇ ਮਾਧਿਅਮ ਤੋਂ ਜਿਹੜਾ ਤੁਸੀਂ ਇਹ ਯਤਨ ਕਰਕੇ ਮੈਨੂੰ ਇੱਥੇ ਬੁਲਾਇਆ, ਮੈਂ ਆਪ ਸਭ ਦਾ ਧੰਨਵਾਦੀ ਹਾਂ।
ਸੰਧੂ ਸਾਹਿਬ, ਚੋਣ ਪ੍ਰਚਾਰ ਲਈ ਤੁਸੀਂ ਸੱਤ ਸਮੁੰਦਰੋਂ ਪਾਰ ਦੀ ਧਰਤੀ ਤੋਂ ਸਾਡੇ ਦਫ਼ਤਰ ਵਿੱਚ ਪਹੁੰਚੇ ਹੋ। ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਵੱਧ ਰਹੀ ਲੋਕਪ੍ਰਿਯਤਾ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ ਜੀ, ਐਨ ਆਰ I ਜਿੰਨੇ ਵੀ ਅਬਰੋਡ ਤੋਂ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਆ ਰਹੇ ਹਨ। ਇੱਥੇ ਇਹ ਇਲੈਕਸ਼ਨ ਜਿਹੜੀ ਹੈ ਸਾਡੇ ਸੰਦਰਭ ਤੋਂ ਬੜੀ ਵੱਖਰੀ ਇਲੈਕਸ਼ਨ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ ਹਨ, ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ, ਇਹਨਾਂ ਨੇ ਪੰਜਾਬ ਦੇ ਨਾਲ ਧੋਖੇ ਕੀਤੇ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਸ ਪਾਤਾ, ਪੰਜਾਬ ਦੇ ਕਿਰਤੀਆਂ ਦਾ ਬੁਰਾ ਹਾਲ ਕਰ ਦਿੱਤਾ। ਸਾਰੇ ਹੀ ਪੰਜਾਬੀ ਜਾਣਦੇ ਹਨ ਕਿ ਇਹਨਾਂ ਨੇ ਪੰਜਾਬ ਦੀ ਹਾਲਤ ਤਰਸਯੋਗ ਕਰ ਦਿੱਤੀ ਹੈ। ਇਸ ਕਰਕੇ ਅਸੀਂ ਤਾਂ ਇੱਥੇ ਆਏ ਹਾਂ ਆਪਣੇ ਕੰਮਕਾਰ ਛੱਡ ਕੇ, ਵਹੀਰਾਂ ਘੱਤ ਕੇ। ਹੋਰ ਵੀ ਪੰਜਾਬੀ ਐਨ ਆਰ I ਵੀਰ ਆ ਰਹੇ ਹਨ। ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇੱਥੇ ਵਸਦੇ ਪੰਜਾਬੀਆਂ ਨੂੰ, ਕਿ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੀ ਮਦਦ ਕਰਕੇ, ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰਕੇ, ਪੰਜਾਬ ਦੇ ਵਿੱਚੋਂ ਕੇਜਰੀਵਾਲ ਸਾਹਿਬ ਨੂੰ ਜਿੱਤ ਦਵਾ ਕੇ ਪੰਜਾਬ ਦੇ ਸਿਰ ਉਹ ਸਿਹਰਾ ਬੰਨ੍ਹਣ ਜਿਸ ਸਿਹਰੇ, ਕਿਉਂਕਿ ਪੰਜਾਬ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਏਗਾ ਜੇ ਅਸੀਂ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਜਿਤਾਉਂਦੇ ਹਾਂ, ਤਾਂ ਜੋ ਹਿੰਦੁਸਤਾਨ ਦਾ ਜਿਹੜਾ ਇਹ ਭ੍ਰਿਸ਼ਟ ਹੋਇਆ ਝਾਟਾ ਢਾਂਚਾ ਹੈ, ਇਹਦੇ ਉੱਤੇ ਆਮ ਆਦਮੀ ਪਾਰਟੀ ਦਾ ਰਾਜ ਆਵੇ, ਇਹਦੇ ਨਾਲ ਸੁਧਾਰ ਆਵੇ ਤੇ ਸਾਰੇ ਸੁੱਖ ਦਾ ਸਾਹ ਲੈਣ।
ਸੰਧੂ ਸਾਹਿਬ, ਚੋਣ ਪ੍ਰਚਾਰ ਸੰਬੰਧੀ ਤੁਹਾਡੀ ਕੀ ਪਲੈਨਿੰਗ ਆ?
ਵੇਖੋ ਜੀ, ਆਲਰੇਡੀ ਅਸੀਂ ਨੁੱਕੜ ਮੀਟਿੰਗਾਂ ਕਰ ਰਹੇ ਹਾਂ, ਆਲਰੇਡੀ ਅਸੀਂ ਡੋਰ ਟੂ ਡੋਰ ਕੈਂਪੇਨ ਵੀ ਕਾਫੀ ਕੀਤੀ ਹੈ। ਹੁਣ ਅਸੀਂ ਇੱਕ ਛੱਬੀ ਨੂੰ ਰੈਲੀ ਰੱਖੀ ਹੈ ਚਲਾਨ ਅੱਡੇ ਦੇ ਵਿੱਚ ਖੋਖਰਾਂ ਵਾਲੀ ਰੋਡ ਦੇ ਉੱਤੇ, ਜਿਸ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਣ ਦੀ ਪੂਰੀ ਪੂਰੀ ਉਮੀਦ ਹੈ। ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਉਹ ਆਉਣਗੇ ਉੱਥੇ। ਸਾਡੇ ਜਸਵੀਰ ਸਿੰਘ ਜੀ ਗਿੱਲ, ਜਿਹੜੇ ਸਾਡੇ ਇਥੋਂ ਹਲਕਾ ਟਾਂਡਾ ਦੇ ਉਮੀਦਵਾਰ ਵੀ ਹਨ, ਉਹ ਵੀ ਉੱਥੇ ਪਹੁੰਚ ਰਹੇ ਹਨ। ਇਹੋ ਜਿਹੀਆਂ ਰੈਲੀਆਂ ਅਸੀਂ ਅਗਾਂਹ ਵੀ ਕਰਨ ਜਾ ਰਹੇ ਹਾਂ, ਕੁਝ ਵੱਡੀਆਂ ਰੈਲੀਆਂ ਵੀ ਕਰਾਂਗੇ, ਜਿਸ ਦੇ ਵਿੱਚ ਗੁਰਪ੍ਰੀਤ ਵੜੈਚ, ਆਪਣੇ ਫੁਲਕਾ ਸਾਹਿਬ, ਭਗਵੰਤ ਮਾਨ ਜੀ, ਸੁਖਪਾਲ ਖਹਿਰਾ ਜੀ ਵਰਗੇ ਲੀਡਰਾਂ ਨੂੰ ਲਿਆਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਇਹ ਜਦੋਜਹਿਦ ਇਹ ਚੱਲਦੀ ਰਹਿਣੀ ਹੈ। ਰੈਲੀਆਂ ਦੀ ਦੌਰ ਸ਼ੁਰੂ ਹੋ ਚੁੱਕਿਆ ਹੈ ਜੀ, ਪਿੰਡ ਵਾਈਜ਼ ਪਿੰਡ, ਹਲਕਾ ਵਾਈਜ਼, ਜਿਸ ਤਰ੍ਹਾਂ ਪੰਜ ਪੰਜ ਚਾਰ ਚਾਰ ਪਿੰਡਾਂ ਦੀਆਂ ਰੈਲੀਆਂ, ਇਸ ਹਿਸਾਬ ਦੇ ਨਾਲ ਨੁੱਕੜ ਮੀਟਿੰਗਾਂ ਕਹਿ ਲਓ, ਰੈਲੀਆਂ ਕਹਿ ਲਓ, ਗੈਦਰਿੰਗਾਂ ਕਹਿ ਲਓ, ਉਹ ਅਸੀਂ ਕਰਨੀਆਂ ਸ਼ੁਰੂ ਕਰ ਰਹੇ ਹਾਂ।